ਨਸ਼ਾ ਤਸਕਰੀ ਅਤੇ ਸਮਾਜ ਵਿਰੋਧੀ ਤੱਤਾਂ ਵਿਰੁੱਧ ਚੱਲ ਰਹੀ ਮੁਹਿੰਮ ਨੂੰ ਹੋਰ ਤੇਜ਼ ਕਰਦਿਆਂ ਜਲੰਧਰ ਦਿਹਾਤੀ ਪੁਲਿਸ ਵੱਲੋਂ ਅੱਜ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਵਿੱਚ ਇੱਕ ਵਿਸ਼ੇਸ਼ ਚੈਕਿੰਗ ਅਤੇ ਕਾਸੋ ਆਪਰੇਸ਼ਨ ਚਲਾਇਆ ਗਿਆ। ਇਹ ਕਾਰਵਾਈ ਹਰਵਿੰਦਰ ਸਿੰਘ ਵਿਰਕ, ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਅਤੇ ਸਰਬਜੀਤ ਰਾਏ, ਪੁਲਿਸ ਕਪਤਾਨ ਇਨਵੈਸਟੀਗੇਸ਼ਨ ਦੀ ਨਿਗਰਾਨੀ ਹੇਠ ਅੰਜਾਮ ਦਿੱਤੀ ਗਈ। ਇਸ ਅਭਿਆਨ ਦੌਰਾਨ ਨਰਿੰਦਰ ਸਿੰਘ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਕਰਤਾਰਪੁਰ, ਓਂਕਾਰ ਸਿੰਘ ਬਰਾੜ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਨਕੋਦਰ, ਭਰਤ ਮਸੀਹ ਲੱਦੜ ਪੀ ਪੀ ਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ, ਸੁਖਪਾਲ ਸਿੰਘ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਸ਼ਾਹਕੋਟ ਅਤੇ ਰਾਜੀਵ ਕੁਮਾਰ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਆਦਮਪੁਰ ਦੀ ਅਗਵਾਈ ਹੇਠ ਨਸ਼ਿਆਂ ਦੀ ਸੰਭਾਵਿਤ ਗਤੀਵਿਧੀਆਂ ਵਾਲੀਆਂ ਥਾਵਾਂ, ਬੱਸ ਸਟੈਂਡ, ਬੇਆਬਾਦ ਇਮਾਰਤਾਂ, ਖੁੱਲ੍ਹੇ ਮੈਦਾਨਾਂ ਅਤੇ ਸੰਵੇਦਨਸ਼ੀਲ ਖੇਤਰਾਂ ਵਿੱਚ ਗਹਿਰੀ ਚੈਕਿੰਗ ਕੀਤੀ ਗਈ। ਪੁਲਿਸ ਟੀਮਾਂ ਵੱਲੋਂ ਸ਼ੱਕੀ ਵਿਅਕਤੀਆਂ ਦੀ ਜਾਂਚ, ਵਾਹਨਾਂ ਦੀ ਤਲਾਸ਼ੀ ਅਤੇ ਮੌਕੇ ਤੇ ਸੁਰੱਖਿਆ ਮੁਲਾਂਕਣ ਕੀਤਾ ਗਿਆ। ਐਸਐਸਪੀ ਸ੍ਰੀ ਹਰਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ ਜਲੰਧਰ ਦਿਹਾਤੀ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਅਤੇ ਉਨ੍ਹਾਂ ਦੇ ਸਹਿਯੋਗੀਆਂ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਪੁਲਿਸ ਦਾ ਮੁੱਖ ਉਦੇਸ਼ ਸਿਰਫ ਕਾਨੂੰਨੀ ਕਾਰਵਾਈ ਕਰਨਾ ਹੀ ਨਹੀਂ, ਸਗੋਂ ਨੌਜਵਾਨਾਂ ਨੂੰ ਨਸ਼ਿਆਂ ਦੀ ਲਤ ਤੋਂ ਬਚਾ ਕੇ ਉਨ੍ਹਾਂ ਨੂੰ ਮੁੱਖ ਧਾਰਾ ਨਾਲ ਜੋੜਨਾ ਵੀ ਹੈ। ਅੱਜ ਦੀ ਚੈਕਿੰਗ ਦੌਰਾਨ ਇਲਾਕਿਆਂ ਵਿੱਚ ਵਿਸ਼ੇਸ਼ ਤੌਰ ਤੇ ਨਿਗਰਾਨੀ ਰੱਖੀ ਗਈ। ਇਸ ਕਾਰਵਾਈ ਤਹਿਤ ਸੱਤ ਪਰਚੇ ਦਰਜ ਹੋਏ ਅਤੇ ਅੱਠ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਪਾਸੋਂ ਤਿੰਨ ਸੌ ਤੇਰਾਂ ਗੋਲੀਆਂ, ਦੋ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ, ਜਿਸ ਨਾਲ ਕਾਨੂੰਨ ਵਿਰੁੱਧ ਗਤੀਵਿਧੀਆਂ ਤੇ ਤਿੱਖਾ ਪ੍ਰਹਾਰ ਕੀਤਾ ਗਿਆ। ਇਸ ਮੁਹਿੰਮ ਦੌਰਾਨ ਪੁਲਿਸ ਵੱਲੋਂ ਕਈ ਮਹੱਤਵਪੂਰਨ ਸੂਤਰ ਅਤੇ ਜਾਣਕਾਰੀਆਂ ਵੀ ਪ੍ਰਾਪਤ ਕੀਤੀਆਂ ਗਈਆਂ, ਜਿਨ੍ਹਾਂ ਦੇ ਆਧਾਰ ਤੇ ਹੋਰ ਸਖਤ ਕਾਰਵਾਈ ਕੀਤੀ ਜਾਵੇਗੀ। ਐਸਐਸਪੀ ਸਾਹਿਬ ਨੇ ਸਪਸ਼ਟ ਕੀਤਾ ਕਿ ਜੇਕਰ ਕੋਈ ਨੌਜਵਾਨ ਨਸ਼ਿਆਂ ਦੀ ਵਰਤੋਂ ਵਿੱਚ ਸ਼ਾਮਲ ਮਿਲਦਾ ਹੈ, ਤਾਂ ਉਸ ਨੂੰ ਸੁਧਾਰ ਦੇ ਰਾਹ ਤੇ ਲਿਆਉਣ ਲਈ ਨਸ਼ਾ ਮੁਕਤ ਕੇਂਦਰਾਂ ਨਾਲ ਜੋੜਿਆ ਜਾਵੇਗਾ, ਜਦਕਿ ਨਸ਼ਾ ਸਪਲਾਈ ਕਰਨ ਵਾਲਿਆਂ ਨਾਲ ਸਖਤੀ ਨਾਲ ਨਿਪਟਿਆ ਜਾਵੇਗਾ। ਉਨ੍ਹਾਂ ਨੇ ਜ਼ਿਲ੍ਹਾ ਵਾਸੀਆਂ ਨੂੰ ਅਪੀਲ ਕੀਤੀ ਕਿ ਜੇਕਰ ਕਿਸੇ ਇਲਾਕੇ ਵਿੱਚ ਨਸ਼ਿਆਂ ਸੰਬੰਧੀ ਕੋਈ ਵੀ ਗਤੀਵਿਧੀ ਨਜ਼ਰ ਆਵੇ, ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ। ਪੁਲਿਸ ਵੱਲੋਂ ਸੂਚਨਾ ਦੇਣ ਵਾਲੇ ਦੀ ਪਹਿਚਾਣ ਗੁਪਤ ਰੱਖੀ ਜਾਵੇ।
ਅੱਜ ਕਾਸੋ ਆਪਰੇਸ਼ਨ ਜਿਹੜਾ ਹੈਗਾ ਪੂਰੇ ਪੰਜਾਬ 'ਚ ਚਲਾਇਆ ਜਾ ਰਿਹਾ ਹੈਗਾ, ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਹੈਗਾ ਸਪੈਸ਼ਲਾਈਜ਼ਡ ਕਾਸੋ, ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜਾ ਹੈਗਾ ਸਾਰੇ ਪੰਜਾਬ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜਾ ਹੈਗਾ ਕੀਤਾ ਜਾ ਰਿਹਾ। ਅੱਜ ਮੇਨਲੀ ਅਸੀਂ ਜਿਹੜਾ ਪੁਆਇੰਟ ਆਫ ਕੰਜ਼ੰਪਸ਼ਨ ਹੈਗਾ, ਜਿੱਥੇ ਸਾਨੂੰ ਸੰਭਾਵਿਤ ਪੁਆਇੰਟਸ ਹੈਗੇ ਨੇ, ਜਿਨ੍ਹਾਂ ਦੇ ਉੱਤੇ ਬੈਠ ਕੇ ਸਾਨੂੰ ਲੱਗਦਾ ਹੈ ਕਿ ਕੋਈ ਐਡਿਕਟਸ ਬੈਠ ਕੇ ਇੱਥੇ ਨਸ਼ੇ ਦਾ ਸੇਵਨ ਕਰ ਸਕਦੇ ਨੇ, ਉਹਨਾਂ ਥਾਵਾਂ ਦੀ ਜਿਹੜੀ ਅੱਜ ਅਸੀਂ ਜਿਹੜੀ ਅਹ, ਅਹ, ਆਪਣੀ ਜਿਹੜੀ ਚੈਕਿੰਗ ਅਸੀਂ ਕਰ ਰਹੇ ਹਾਂ, ਐਕਸਟੈਂਸਿਵ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ, ਤਾਂ ਤਾਂ ਜੋ ਇਸ ਤਰ੍ਹਾਂ ਦੇ ਪੁਆਇੰਟਸ ਨੂੰ ਆਇਡੈਂਟੀਫਾਈ ਅਸੀਂ ਕਰ ਸਕੀਏ। ਇਹਨਾਂ ਦੇ ਵਿੱਚ ਅਗਰ ਕੋਈ ਸਾਨੂੰ ਲਾਈਟਿੰਗ ਦੀ ਲੋੜ ਹੈਗੀ ਹੈ ਜਾਂ ਇੱਥੇ ਕੋਈ ਕਿਸੇ ਵਾਚਮੈਨ ਰੱਖਣ ਦੀ ਲੋੜ ਹੈਗੀ ਹੈ, ਜਿਹੜੀਆਂ ਅਬੰਡੈਂਟ ਥਾਵਾਂ ਹੈਗੀਆਂ ਨੇ, ਤਾਂ ਜਾਂ ਸਾਨੂੰ ਕੋਈ ਐਡਿਕਟ ਮਿਲਦਾ ਤਾਂ ਉਹਦਾ ਇਲਾਜ ਕਰਾਉਣ ਵਾਸਤੇ, ਉਹਨੂੰ ਐਡਮਿਟ ਕਰਾਉਣ ਵਾਸਤੇ, ਤਾਂ ਇਹ ਸਾਰਾ ਜਿਹੜਾ ਐਕਸਟੈਂਸਿਵ ਚੈਕਿੰਗ ਸਾਡੀ ਜਿਹੜੀ ਹੈਗੀ ਸਾਰੇ ਪੰਜਾਬ ਦੇ ਵਿੱਚ ਅ, ਜਿਹੜੀ ਹੈਗੀ ਹੈ ਸਾਡੇ ਚੱਲ ਰਹੀ ਹੈ। ਤਾਂ ਇਹ ਪੁਆਇੰਟਸ ਜਿਹੜੇ ਹੈਗੇ ਨੇ, ਇਹਨਾਂ ਦੇ ਉੱਪਰ ਵੀ ਅ, ਜਿਵੇਂ ਚੈਕਿੰਗ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਕੁਝ ਇਸ ਤਰ੍ਹਾਂ ਦੀ ਸੈਕਲੂਡਡ ਜਗ੍ਹਾ ਹੁੰਦੀਆਂ ਨੇ ਜਿੱਥੇ ਇਹ ਨਸ਼ੇ ਦਾ ਸੇਵਨ ਕਰਨ ਵਾਸਤੇ ਕੁਝ ਜਿਹੜੇ ਰਾਹ ਤੋਂ ਭਟਕ ਚੁੱਕੇ ਨੌਜਵਾਨ ਨੇ, ਉੱਥੇ ਬੈਠ ਕੇ ਕਰ ਸਕਦੇ ਹੁੰਦੇ ਆ। ਤਾਂ ਇਹ ਸਾਰੀਆਂ ਆਪਣੇ ਜਲੰਧਰ ਰੂਰਲ ਡਿਸਟ੍ਰਿਕਟ ਦੇ ਵਿੱਚ ਜਿਹੜੀ ਹੈਗੀ ਅਸੀਂ ਆਇਡੈਂਟੀਫਾਈ ਜਗ੍ਹਾਵਾਂ ਸਾਰੀਆਂ ਕੀਤੀਆਂ, ਜਿਨ੍ਹਾਂ ਦੇ ਵਿੱਚ ਜਿਵੇਂ ਖਾਲੀ ਪਈਆਂ ਬਿਲਡਿੰਗਸ ਹੋ ਸਕਦੀਆਂ, ਖਾਲੀ ਪਈਆਂ ਜਿਹੜੀਆਂ ਫੈਕਟਰੀਜ਼ ਹੋ ਸਕਦੀਆਂ, ਜਾਂ ਜਿਵੇਂ ਸ਼ਮਸ਼ਾਨ ਘਾਟ ਦੇ ਨੇੜੇ ਜਿੱਥੇ ਕੋਈ ਆਮ ਤੌਰ ਤੇ ਵਿਅਕਤੀਆਂ ਦੀ ਘੱਟ ਆਵਾਜਾਈ ਰਹਿੰਦੀ ਆ, ਉਹ ਦੂਰ ਹੁੰਦੇ ਨੇ, ਖੇਤਾਂ ਦੇ ਵਿੱਚ ਹੁੰਦੇ ਨੇ। ਇਸ ਤਰ੍ਹਾਂ ਦੀਆਂ ਜਿਹੜੀਆਂ ਜਗ੍ਹਾਵਾਂ ਹੈਗੀਆਂ ਨੇ, ਉਹਨਾਂ ਨੂੰ ਅਬੰਡੈਂਟ ਪਲੇਸਿਸ ਹੈਗੇ ਨੇ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ। ਉੱਥੇ ਅਸੀਂ ਅੱਜ ਜਿਹੜੀ ਹੈਗੀ ਚੈਕਿੰਗ ਕਰ
ਸਰ, ਇਹ ਤਾਂ ਅਨਆਇਡੈਂਟੀਫਾਈਡ ਜਿਹੜੀ ਚੈਕਿੰਗ ਹੋ ਰਹੀ ਆ, ਲੇਕਿਨ ਨਕੋਦਰ ਦੇ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਲੋਕ ਜਿਹੜੇ ਨਸ਼ਾ ਕਰਕੇ ਮੁੰਡੇ ਤੇ ਸੜਕ ਦੇ ਵਿੱਚ ਹੀ ਖੜ ਜਾਂਦੇ ਆ ਜੀ, ਸਾਰਾ ਸਾਰਾ ਦਿਨ ਉੱਥੇ ਖੜੇ ਰਹਿੰਦੇ।
ਦੇਖੋ, ਸਾਡੀ ਜਿਹੜੀ ਹੈਗੀ ਆ ਇਹ ਅਲੱਗ-ਅਲੱਗ ਫੇਜ਼ਿਸ ਦੇ ਵਿੱਚ ਜਿਹੜੀ ਹੈਗੀ ਹੈ ਵਾਰ ਅਗੇਂਸਟ ਡਰੱਗ ਜਿਹੜੀ ਹੈਗੀ ਹੈ ਚੱਲ ਰਹੀ ਹੈ, ਜਿਨ੍ਹਾਂ ਦੇ ਵਿੱਚ ਅਸੀਂ ਇੱਕ ਹੈਗਾ ਕਿ ਅਸੀਂ ਸਪਲਾਈ ਚੇਨ ਨੂੰ ਅਸੀਂ ਕੱਟ ਕਰਨ ਵਾਸਤੇ ਅ, ਜਿਹੜੇ ਪੈਡਲਰ ਤੇ ਸਪਲਾਇਰ ਹੈਗੇ ਨੇ, ਉਹਨਾਂ ਨੂੰ ਅਸੀਂ ਅਰੈਸਟ ਕਰ ਰਹੇ ਹਾਂ। ਇਸ ਮੰਥ ਦੇ ਵਿੱਚ ਵੀ ਜਿਹੜਾ ਇੱਕ ਗਿਆਰਾਂ ਤੋਂ ਲੈ ਕੇ ਜਲੰਧਰ ਪੁਲਿਸ ਵੱਲੋਂ ਜਿਹੜੇ ਹੈਗੇ ਤਿੰਨ ਸੌ ਇਕਾਨਵੇਂ ਜਿਹੜੇ ਹੈਗੇ ਪੈਡਲਰ ਅਸੀਂ ਅਰੈਸਟ ਜਿਹੜੇ ਹੈਗੇ ਪੈਡਲਰ ਜਿਹੜੇ ਤਿੰਨ ਸੌ ਇਕਾਨਵੇਂ ਪੈਡਲਰ ਨੂੰ ਅਸੀਂ ਅਰੈਸਟ ਕੀਤਾ ਐਂਡ ਜਿਹੜੇ ਹੈਗੇ ਸਾਡੇ ਵਿੱਚ ਬਾਰਾਂ ਸੀ ਜਿਹੜੇ ਸਪਲਾਇਰ ਸੀ, ਉਹਨਾਂ ਨੂੰ ਅਰੈਸਟ ਕੀਤਾ। ਤਾਂ ਕਰੀਬ ਜਿਹੜੇ ਹੈਗੇ ਚਾਰ ਸੌ ਦੋ ਤਿੰਨ ਜਿਹੜੇ ਹੈਗੇ ਨੇ, ਅਸੀਂ ਇੱਕ ਗਿਆਰਾਂ ਤੋਂ ਲੈ ਕੇ ਇਸ ਮਹੀਨੇ ਦੇ ਵਿੱਚ ਜਿਹੜੀ ਸਾਡੀ ਪ੍ਰੋਗਰੈਸ ਹੈਗੀ ਹੈ ਉਹ ਕੀਤੀ ਹੈ। ਐਂਡ ਨਾਲ ਦੀ ਨਾਲ ਹੀ ਜਿਹੜੇ ਡਰੱਗ ਡੀ ਐਡਿਕਸ਼ਨ ਸੈਂਟਰ ਹੈਗੇ ਨੇ, ਉਹਨਾਂ ਨੂੰ ਅਸੀਂ ਸਟਰੈਂਥਨ ਕਰਦੇ ਹਾਂ। ਉਹਨਾਂ ਦੀ ਵੀ ਚੈਕਿੰਗ ਕੀਤੀ ਜਾਂਦੀ ਹੈ ਕਿ ਉੱਥੇ ਜੇ ਕੋਈ ਨਸ਼ੇ ਦਾ ਸੇਵਨ ਕਰਨ ਵਾਲਾ ਐਡਿਕਟ ਹੈਗਾ, ਉਹਦਾ ਅਸੀਂ ਇਲਾਜ ਕਰਾਉਂਦੇ ਹਾਂ। ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਕੋਈ ਅਹ, ਵਿਅਕਤੀ ਜੇ ਕੋਈ ਨਾ ਜਾਂ ਨੌਜਵਾਨ ਨਸ਼ੇ ਦਾ ਸੇਵਨ ਕਰਦਾ ਸਾਨੂੰ ਮਿਲਦਾ ਹੈਗਾ, ਐਂਡ ਸਾਡੀ ਸਾਰਿਆਂ ਦੀ ਸੁਸਾਇਟੀ ਦੀ ਜਿਹੜੀ ਹੈਗੀ ਹੈ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਇੱਕ ਆਮ ਨਾਗਰਿਕ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਸੰਬੰਧੀ ਸਾਰੇ ਆਪੋ ਆਪਣਾ ਜਿਹੜਾ ਹੈਗਾ ਰੋਲ ਪਲੇ ਕਰੀਏ ਤੇ ਆਪਣੇ ਸਮਾਜ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਕਰਨ ਵਾਸਤੇ ਸਾਰੇ ਰਲ ਕੇ ਜਿਹੜਾ ਹੈਗਾ ਇਹਦੇ ਵਿੱਚ ਆਪਾਂ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਕੰਮ ਕਰੀਏ।
ਸਰ, ਕਾਸੋ ਆਪਰੇਸ਼ਨ ਦਾ ਕਿੰਨਾ ਕੁ ਫਾਇਦਾ ਮਿਲ ਜਾਂਦਾ ਹੈਗਾ?
ਕਾਸੋ ਆਪਰੇਸ਼ਨ ਜਿਹੜੇ ਹੁੰਦੇ ਨੇ, ਦੇਖੋ, ਅਹ ਇੱਕ ਪਬਲਿਕ ਦੇ ਵਿੱਚ ਇੱਕ ਇਹਦਾ ਜਿਹੜਾ ਅੱਛਾ ਮੈਸੇਜ ਜਾਂਦਾ ਐਂਡ ਜਿਹੜੇ ਕਈ ਵਾਰੀ ਕੀ ਹੁੰਦਾ ਕਿ ਜਦੋਂ ਅ- ਅਸੀਂ ਅਨਚੈਕਡ ਕਿਸੇ ਚੀਜ਼ ਨੂੰ ਛੱਡ ਦਿੰਦੇ ਹਾਂ ਤਾਂ ਉੱਥੇ ਉਹ ਚੀਜ਼ ਪ੍ਰਫੁੱਲਤ ਹੋਣ ਦੇ ਜ਼ਿਆਦਾ ਚਾਂਸਸ ਹੁੰਦੇ ਆ। ਤਾਂ ਜਿਸ ਤਰੀਕੇ ਨਾਲ ਅਸੀਂ ਇਹਨਾਂ ਥਾਵਾਂ ਨੂੰ ਚੈੱਕ ਕਰਦੇ ਹਾਂ, ਤਾਂ ਉਹ ਸਾਡੇ ਕੋਲ ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ, ਤਾਂ ਜਦੋਂ ਅਸੀਂ ਫੀਲਡ ਦੇ ਵਿੱਚ ਆਪ ਅਸੀਂ ਵਿਚਰਦੇ ਹਾਂ, ਤਾਂ ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਪਬਲਿਕ ਵੱਲੋਂ ਜਿਹੜੀ ਹੈਗੀ ਹੈ ਆਉਣ ਦੀ ਅਹ, ਉਮੀਦ ਰਹਿੰਦੀ ਹੈ।
ਸਰ, ਜ਼ਿਆਦਾਤਰ ਜਿਹੜਾ ਮੈਡੀਕਲ ਨਸ਼ਾ ਆ, ਮਤਲਬ ਕਿ ਇਹਦੇ ਕੋਈ ਅਹ, ਜਿਹੜਾ ਮੈਡੀਕਲ ਸਟੋਰ ਆ, ਉਹਨਾਂ ਤੇ ਵੀ ਕੋਈ ਅਹ, ਪਾਬੰਦੀ ਹੈ ਉਹਨਾਂ ਦੀ ਚੈਕਿੰਗ ਵਾਸਤੇ?
ਜਿਹੜੇ ਮੈਡੀਕਲ ਸਟੋਰਸ ਹੈਗੇ ਨੇ, ਉਹਨਾਂ ਦੇ ਵੀ ਜਿਹੜੇ ਸਾਡੇ ਫਾਰਮਾਸਿਊਟੀਕਲ ਡਿਪਾਰਟਮੈਂਟ ਵੱਲੋਂ ਜਿਹੜੇ ਸਾਡੇ ਅਹ, ਆਪਣੇ ਨਾਲ ਡਰੱਗ ਇੰਸਪੈਕਟਰਸ ਹੈਗੇ ਨੇ, ਹੈਲਥ ਡਿਪਾਰਟਮੈਂਟ ਵੱਲੋਂ ਅਸੀਂ ਲੈਂਦੇ ਆ, ਉਹਨਾਂ ਦੀ ਜਿਹੜੀ ਹੈਗੀ ਆ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾਂਦੀ ਹੈ। ਕੋਈ ਵੀ ਕਾਨੂੰਨ ਦੇ ਦਾਇਰੇ ਤੋਂ ਜਿਹੜਾ ਹੈਗਾ ਬਾਹਰ ਨਹੀਂ ਹੁੰਦਾ। ਸਭ ਜਿਹੜੇ ਹੈਗੇ ਨੇ, ਬੇਸ਼ੱਕ ਉਹ ਕੋਈ ਵੀ ਪ੍ਰੋਫੈਸ਼ਨ ਕਰਦਾ ਹੈਗਾ, ਸਭ ਕਾਨੂੰਨ ਦੇ ਦਾਇਰੇ ਦੇ ਅੰਦਰ ਹੀ ਆਉਂਦੇ ਨੇ। ਐਂਡ ਜਿਹੜੀਆਂ ਰੂਲਸ ਐਂਡ ਰੈਗੂਲੇਸ਼ਨਸ ਨੇ, ਅ, ਸਾਡੇ ਸਰਕਾਰ ਵੱਲੋਂ ਜਿਹੜੇ ਨਿਯਮ ਅ, ਜਿਹੜੇ ਹੈਗੇ ਨੇ ਨਿਯਮਤ ਕੀਤੇ ਜਾਂਦੇ ਨੇ, ਉਹਨਾਂ ਦੇ ਤਹਿਤ ਹੀ ਸਾਰੀਆਂ ਜਿਹੜੀ ਹੈਗੀ ਹੈ ਕਾਰਵਾਈ ਅਸੀਂ ਅਮਲ ਚ ਲਿਆਂਦੀ ਜਾਂਦੀ।
ਸਰ, ਜਿਹੜੇ ਨਸ਼ਾ ਤਸਕਰ ਹਜੇ ਵੀ ਨਹੀਂ ਹਟਦੇ ਗੇ ਨਸ਼ਾ ਵੇਚਣੋਂ, ਕੀ ਕਹਿਣਾ ਚਾਹੋਗੇ?
ਦੇਖੋ, ਸਾਡੀ ਜਿਹੜੀ ਹੈਗੀ ਆ, ਜੇ ਕੋਈ ਨਸ਼ਾ ਵੇਚਦਾ ਹੈਗਾ ਤਾਂ ਉਹਦੇ ਨਾਲ ਸਖਤ ਜਿਹੜਾ ਹੈਗਾ ਅਸੀਂ ਐਕਸ਼ਨ ਲੈਂਦੇ ਆ। ਉਹਦੀ ਜਿਹੜੀਆਂ ਸਾਡਾ ਐਨਡੀਪੀਐਸ ਐਕਟ ਹੈਗਾ, Narcotic Drugs and Psychotropic Substances Act ਹੈਗਾ, ਉਹਦੀਆਂ ਸਟ੍ਰਿੰਜੈਂਟ ਪ੍ਰੋਵੀਜ਼ਨਸ ਹੈਗੇ, ਉਹਨਾਂ ਦੇ ਵਿੱਚ ਜਿਹੜੀਆਂ ਧਾਰਾਵਾਂ ਸਖਤ ਹੈਗੀਆਂ ਨੇ ਐਂਡ ਸਾਡੇ ਵੱਲੋਂ ਸਖਤੀ ਦੇ ਨਾਲ ਜਿਹੜੀ ਹੈਗੀ ਆ ਉਹਨਾਂ ਧਾਰਾਵਾਂ ਨੂੰ ਜਿਹੜਾ ਹੈਗਾ ਇਨਵੋਕ ਕਰਕੇ ਤੇ ਕਾਰਵਾਈ ਕੀਤੀ ਜਾਂਦੀ ਹੈ।
ਸਰ, ਨਸ਼ੇ ਦੇ ਨਾਲ ਨਾਲ ਕ੍ਰਾਈਮ ਨਹੀਂ ਰੁਕ ਰਿਹਾ ਸਰ, ਰਾਤੀ ਵੀ ਸ਼ਾਹਕੋਟ ਗੋਲੀ ਚੱਲੀ ਹੈ।
ਦੇਖੋ, ਦੁਨੀਆ ਦੇ ਵਿੱਚ ਜਿਹੜਾ ਹਰੇਕ ਖਿੱਤੇ ਦੇ ਜੇ ਅਸੀਂ ਗੱਲ ਕਰੀਏ, ਕਿਤੇ ਨਾ ਕਿਤੇ ਕ੍ਰਾਈਮ ਹੁੰਦਾ ਰਹਿੰਦਾ। ਅਸੀਂ ਸਾਡੀ ਜਿਹੜੀ ਪੁਲਿਸ ਦੀ ਪ੍ਰਾਇਮਰੀ ਡਿਊਟੀ ਹੁੰਦੀ ਹੈ ਕਿ ਪ੍ਰ- ਇਹਨੂੰ ਪ੍ਰੀਵੈਂਟ ਕਰਨਾ। ਅਗਰ ਕ੍ਰਾਈਮ ਹੁੰਦਾ, ਫਿਰ ਪ੍ਰੀਵੈਂਸ਼ਨ ਤੋਂ ਬਾਅਦ ਅਸੀਂ ਜਿਹੜੀ ਹੈਗੀ ਆ ਉਸਦੀ ਡਿਟੈਕਸ਼ਨ ਵਰਕ ਹੈ, ਇਨਵੈਸਟੀਗੇਸ਼ਨ ਹੈ, ਉਹ ਜਿਹੜਾ ਉਹ ਹੁੰਦਾ। ਐਂਡ ਸਾਡੇ ਵੱਲੋਂ ਜਿਹੜਾ ਹੈਗਾ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਜਿਹੜੀ ਹੈਗੀ ਆ ਪ੍ਰੀਵੈਂਟਿਵ ਮੈਯਰਸ ਜਿਹੜੇ ਹੈਗੇ ਨੇ ਅਡਾਪਟ ਕੀਤੇ ਜਾਂਦੇ ਨੇ। ਫਿਰ ਵੀ ਜੇ ਕੋਈ ਕ੍ਰਾਈਮ ਜਿਸ ਤਰ੍ਹਾਂ ਦਾ ਜਿਵੇਂ ਤੁਸੀਂ ਰਾਤ ਦੱਸਿਆ ਹੈਗਾ, ਤਾਂ ਉਹ ਉਹਨਾਂ ਦੀ ਪਰਸਨਲ ਜਿਹੜੀ ਐਨਿਮਿਟੀ ਜਿਹੜੀ ਕੋਈ ਹੈਗੀ ਸੀ, ਉਹ ਸਾਹਮਣੇ ਆਈ ਹੈਗੀ ਆ, ਤਾਂ ਉਹਦੇ ਵਿੱਚ ਜਿਹੜਾ ਕੋਈ ਗੈਂਗਸਟਰ ਜਾਂ ਕੋਈ ਹੋਰ ਹੈ, ਇਸ ਤਰ੍ਹਾਂ ਦਾ ਕੋਈ ਐਂਗਲ ਸਾਹਮਣੇ ਨਹੀਂ ਆਇਆ।
ਉਹਦੇ ਵਿੱਚ ਗ੍ਰਿਫਤਾਰੀ ਵੀ ਹੋਈ ਕੋਈ?
ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਾਈ ਨੇਮ ਐਫ ਆਈ ਆਰ ਉਹਦੇ ਵਿੱਚ ਦਰਜ ਕੀਤੀ ਹੈਗੀ ਹੈ ਐਂਡ ਅਸੀਂ ਜਲਦੀ ਜਿਹੜਾ ਅਕਿਊਜ਼ਡ ਆ ਉਹਨੂੰ ਅਰੈਸਟ ਕਰ ਲਾਂਗੇ। ਧੰਨਵਾਦ।
Thank you sir. ਵੈਸੇ ਤਾਂ ਹੁਣ।